ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਕੋਲ ਪੰਜ ਸੌ ਪਚਵੰਜਾ ਮਾਡਲ ਦੋ ਹਜ਼ਾਰ ਗਿਆਰਾਂ, ਪੰਜਾਹ ਪੈਸੇ ਟਾਇਰ ਆ ਜੀ, ਅਗਲੇ ਨਵੇਂ, power steering, Punjab number, side gear, engine gear all okay ਜੀ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਪੰਜ ਸੌ ਪਝੱਤਰ ਦੋ ਹਜ਼ਾਰ ਇੱਕ model, double clutch, self start, Punjab number, engine gear all okay ਹੈ ਜੀ। ਪੰਜ ਸੌ ਪਝੱਤਰ ਮਾਡਲ ਦੋ ਹਜ਼ਾਰ ਇੱਕ, Punjab number, double clutch, engine gear all okay ਜੀ। ਸੋਨਾਲੀਕਾ ਆ ਗਿਆ ਜੀ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਮਗਰਲੇ ਟਾਇਰ ਨਵੇਂ, ਪੰਜਾਬ ਨੰਬਰ ਹੈ ਜੀ, ਮਾਡਲ ਦੋ ਹਜ਼ਾਰ ਨੌਂ, ਤਿੰਨ ਸਿਲੰਡਰ ਟਰੈਕਟਰ ਹੈ ਜੀ। ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ ਦੇ ਓਲਡ ਟਰੈਕਟਰ ਦੀ ਜਾਣਕਾਰੀ ਲੈ ਸਕਦੇ ਐਂਡ ਨਿਊ ਟਰੈਕਟਰ ਬੁਕਿੰਗ ਕਰਨ ਵਾਸਤੇ ਵੀ ਸੱਤਰ ਤੀਹ ਸਤਾਈ ਪੈਂਹਠ ਤੇਈ ਤੇ ਕਾਲ ਕਰ ਸਕਦੇ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।